ਇਹਨਾਂ ਨੇ ਨਹੀਂ ਕਰਾਉਣਾ ਜਾਂ ਸਿਆਲਾਂ
ਸਹਿਜ ਬਣਾ, ਸਾਰਿਆਂ ਦੀ ਵੀਡੀਓ ਬਣਾ ਉਧਰ ਕਰਕੇ ਹੁਣ।
ਹਾਏ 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 ਹਾਏ।
ਵੀਡੀਓ ਬਣਾਉਣੀ ਹੈ ਕਿ ਫੋਟੋ ਖਿੱਚਣੀ ਹੈ?
ਕੈਮਰਾ ਤਾਂ ਸਾਫ਼ ਕਰ ਲੈਂਦੇ। ਮੈਂ ਫੋਟੋ ਨਹੀਂ, ਵੀਡੀਓ ਬਣ ਰਹੀ ਆ।
ਦੀਦੀ ਉਹਨਾਂ ਨੂੰ ਹੋ ਜਾ।
ਵੀਡੀਓ ਬਣ
ਕੋਈ ਗੱਲ ਨੀ, ਵੀਡੀਓ ਬਣਾ। ਆ ਜਾਓ ਸਾਰੇ ਜਾਣੇ।
ਸਾਰੇ ਆ ਜਾਓ।
ਆ ਜਾਓ, ਅੱਗੇ ਖੜੋ।
ਜੱਸੇ।
ਹਰ ਫਤਿਹ, ਜੱਸੇ, ਪ੍ਰਭ ਵੀ ਖੜਾ ਮੈਨੂੰ ਲੱਗਦਾ।
ਸਾਡੀ ਫੈਮਿਲੀ ਵੀ ਵੱਡੀ ਹੋਣੀ ਚਾਹੀਦੀ ਆ। ਫਤਿਹ, ਮੂਹਰੇ ਆ ਇੱਧਰ।
ਫਤਿਹ, ਮੂਹਰੇ ਆ ਜਾ ਪੁੱਤ, ਇੰਨਾ ਵੀ ਕਿਹੜਾ ਲੰਬਾ
ਜੱਸੇ ਹੋ ਓਏ ਜੱਸੇ।
ਮੈਂ ਵਿੱਚ ਹੀ ਘੜੋਸੀ ਪਈ ਆ।
ਆਹ ਤੇ ਖਿੱਚਦੀ ਆ ਕਰ, ਉਹ ਖਿੱਚਦੀ ਆ।
ਮਾਸੀ ਪਿੱਛੇ।
ਤੁਸੀਂ ਇੱਥੇ ਆ ਜਾਓ, ਇੱਧਰ ਸਾਈਡ।
ਮਾਸੀ ਦਿਖਦੀ ਨਹੀਂ।
ਉਹਨੂੰ ਪੁੰਜੇ ਦੀ ਨੂੰ ਬਾੜਤਾ।
ਆ ਗਈ ਸਾਰਿਆਂ ਦੀ। ਉਹ ਦੀਦੀ ਨੂੰ ਆਇਆ ਵੈਨ, ਮੋਸ਼ੀ ਜੀ ਖੜੀ ਆ, ਦੀਦੀ ਵੀ ਮੈਂ ਨਹੀਂ ਹੈਗੀ ਵਿੱਚ। ਯਾਰ ਪਾਪਾ ਕਿੱਥੇ ਜਾਂਦੇ ਨੇ? ਪਾਪਾ
ਤੂੰ ਬਹੁਤ ਜਲਦੀ ਖਿੱਚਣਾ।
ਆ ਜਾ ਉਰੇ ਆ ਜਾ।
ਜੱਸੇ ਆ ਜਾ।
ਅੱਧੇ ਆਉਂਦੇ ਨੇ ਯਾਰ, ਜੱਸਾ ਆਉਂਦਾ ਨਹੀਂ ਵਿੱਚ।
ਮੈਂ ਕਿਵੇਂ ਖਿੱਚ ਲਈ? ਰਹਿਣ ਦੋ, ਰਹਿਣ ਦੋ, ਮੇਰਾ ਆਉਣਾ ਜ਼ਰੂਰੀ।
ਆਉਣਾ।
ਸਹਿ ਤੂੰ ਇੱਧਰ ਆ।
ਪਿੱਛੇ ਨੂੰ ਚੱਕੋ ਆਇਆ ਹੈ।
ਇਹ ਆ ਜਾਓ।
ਖੜ ਜਾਓ, ਖੜ ਜਾਓ, ਖੜ ਜਾਓ।
ਆਏ ਚੱਕ ਕੇ ਰੱਖੋ, ਆਂਦੇ ਆ ਨਾ ਪੂਰਾ।
ਮਾਸੀ ਉਰੇ ਨੂੰ ਆ ਜਾ, ਮਾਮੀ ਉਰੇ ਨੂੰ ਆ ਜਾਓ।
ਬਸ ਕੋਲ ਹੋ ਜਾਓ ਵੀਰੇ।
ਸਹਿ ਤੂੰ ਇੱਧਰਲੀ ਸਾਈਡ ਆ ਉਰੇ।
ਆਪਾਂ ਵਿੱਚ ਕੁੜਸ ਗਿਆ ਇਹਲਾ ਤਾਂ ਚਿਪਕੇ ਪਏ।
ਵਿੱਚ ਦੀਆਂ।
ਚੱਕ ਕੇ ਮਾੜੀ ਜਿਹੀ 10-15 ਮਿੰਟ ਦੇ ਵਿੱਚ
ਮੈਨੂੰ ਹਲੇ ਰਾਤ ਨੂੰ ਸੁਣਾਉਣਾ ਨਾ ਆ ਸਕਦਾ।
ਮਾਮੀ।
ਮੰਮੀ ਨੂੰ ਦੇਖਦੀ ਆ, ਮੰਮੀ ਤੇ ਜੇ ਫਿਰ ਬਾਹਰ
ਹਾਂ, ਉਹਨਾਂ ਨੇ ਵੀ ਜਾਣਾ।
ਜਦੋਂ ਬਥੇਰੇ ਮੀਂਹ ਪਈ ਆ।
ਇੱਧਰ ਇੱਧਰ ਪੁੱਠੇ ਫੋਨ ਨਾਲ ਕਾਹਤੇ ਖਿੱਚਦਾ ਜੀ? ਅੱਛਾ, ਮੈਨੂੰ ਪਤਾ ਲੱਗ ਗਿਆ ਇਹ ਵੀ ਕਰਨਾ। ਮੈਂ ਵੀ ਕਰਿਆ ਕਰੂੰ ਇੱਕੜ ਫਿਰ।
ਇਹ ਆਈਫੋਨ ਨਹੀਂ ਹੈਗਾ।
ਨਾ, ਪੁੱਠਾ ਫੋਨ ਕਰਕੇ ਕੈਮਰਾ।
ਉਹੀ ਕਹਿ ਰਹੀ ਆ, ਉਹ ਚ ਜ਼ਿਆਦਾ ਵਧੀਆ ਕਲੈਰਿਟੀ ਆਉਂਦੀ ਹੈ। Hello hi bye, hello hi tata bye bye. ਪੂਜੀ ਪੱਕਾ?
ਹਾਂ ਹਾਂ, ਪੱਕਾ।
ਪੱਕਾ ਕਹਿ ਰਹੀ ਹੈ, ਸੱਚੀ ਕਹਿ ਰਹੀ ਹੈ ਪੂਜੀ।
ਜੀ। ਹਾਂ।
ਭੇਜ ਦੇਣੀਆਂ ਨੇ ਆ ਜੱਸੇ ਵਾਲੇ ਫੋਨ ਤੋਂ ਵੀ, ਜੱਸੇ ਵਾਲੇ ਫੋਨ ਤੋਂ।
ਬਿੰਦਰ ਪੂਜੀ ਬਾਏ।
ਸੱਚੀ ਮੈਂ ਤਾਂ ਤੇਰੇ ਵੀਰੇ ਨੇ ਕਿਧਰ ਕਰ ਸਾਡੀ ਮੈਂ ਫੋਨ ਤੋਂ ਕੁਝ ਕਰਾਉਣਾ ਨਹੀਂ।
ਮੈਂ ਤਾਂ ਆਪ ਤੋਂ ਪਹਿਲਾਂ ਹੀ ਗਿਰ ਗਈ ਚੰਗ ਵੀਰੇ।
ਤੇ ਆਪਾਂ ਨੇ ਭਾਂਡੇ ਵੀ ਮਾਂਜ ਲਏ, ਭਾਂਡੇ ਆਪਣੇ ਸਾਰੇ ਮਾਂਜ ਮੂੰਜ ਦਿੱਤੇ, ਕਿਉਂਕਿ ਫਿਰ ਤੋਂ ਆ ਕੇ ਕੰਮ ਕਰਨਾ ਮੈਨੂੰ ਬਹੁਤ ਔਖਾ ਲੱਗਦਾ ਏ, ਤਾਂ ਕਰਕੇ। ਤੇ ਇੱਧਰ ਦੇਖੋ ਸਵੀਟਸ ਹੋ ਗਈ। ਮੈਂ ਉਹਨਾਂ ਨੂੰ ਬਹੁਤ ਕਹਿੰਦੀ ਹੁੰਦੀ ਵੀ ਇੱਕੋ ਡੱਬਾ ਲੈ ਕੇ ਆਇਆ ਕਰੋ, ਬਹੁਤ ਹੁੰਦਾ, ਕਿਹੜਾ ਕੋਈ ਇੰਨਾ ਖਾਂਦਾ ਏ। ਤੇ ਫਰਿੱਜ 'ਚ ਵੀ ਪਏ ਆ, ਹਲੇ ਕੱਲ੍ਹ ਸਿਸਟਰ ਨੇ ਜਿਨ੍ਹਾਂ ਕੋਲ ਦੀਦੀ ਕੋਲ ਗਏ ਉਹਨਾਂ ਨੇ ਦਿੱਤੇ ਸੀਗੇ। ਹੁਣ ਇੱਧਰ ਹੋਏ ਆ ਗਏ, ਤਿੰਨ ਚਾਰ ਡੱਬੇ ਇਹ ਹੋਏ ਪਏ ਨੇ ਹਨਾ। ਤੇ ਬਾਕੀ ਮੈਨੂੰ ਬਹੁਤ ਖੁਸ਼ੀ ਹੋਈ ਆ। ਚਲੋ ਜੀ, ਹੁਣ ਮੈਂ ਜਾਣੀ ਹਾਂ ਆਪਣੇ ਪੇਕਿਆਂ ਨੂੰ, ਤੇ ਮੈਂ ਭਾਂਡੇ ਭੁੰਡੇ ਚੱਕ ਕੇ ਚੱਲੀ ਆ, ਤੇ ਹੁਣ ਆਪਾਂ ਪੇਕੇ ਜਾ ਕੇ ਮਿਲਾਂਗੇ ਤੁਹਾਨੂੰ। ਹੁਣ ਤੁਸੀਂ ਬਣੇ ਰਹੋ ਵਲੌਗ ਦੇ ਨਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਦੀਦੀ ਨੇ ਕਮਾਲ ਕਰਤੀ ਹੋਈ ਦੀਦੀ।
ਚੱਲ ਅਭੀ ਅੰਦਰ ਜਾਣ ਦੇ। ਨਾਨੀ ਸਤਿ ਸ਼੍ਰੀ ਅਕਾਲ, ਦੋਨੋਂ ਨਾਨੀਆਂ ਨੂੰ ਸਤਿ ਸ਼੍ਰੀ ਅਕਾਲ, ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਤੈਨੂੰ ਬੁਲਾਉਣੀ ਪਾਪੇ ਮਾਂ ਕੇ ਢੂਹੀ।
ਮਾਮੂ ਸਤਿ ਸ਼੍ਰੀ ਅਕਾਲ।
ਮਾਸੀ।
ਮਿਲੋ ਜੀ ਮਾਸੀ ਨੂੰ। ਮਾਸੀ ਬੁਲਾ ਦੇ, ਸਤਿ ਸ਼੍ਰੀ ਅਕਾਲ। ਸ਼ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗਾਇਸ ਭੈਣੇ, ਮੰਮੀ, ਮਨੀ ਆਉਣਾ ਹੈ ਪੱਕਾ? ਕਿਹਦੀ ਆ?
ਨਹੀਂ ਨਹੀਂ।
ਓਏ ਇੱਧਰ ਇੱਧਰ ਅੰਦਰ ਅੰਦਰ ਆ, ਅੰਦਰ।
ਦੀਦੀ ਤੋਂ ਲੱਕੜੀ ਬਣਾ ਲਾ।
ਖਰਚਾ ਖਾਟੇ ਨੂੰ ਮੈਂ ਕੁੱਟਣੀ ਆ।
ਟੌਪਿਕ ਚੱਲਦਾ ਸੀ ਜਿਹੜਾ, ਉਹ ਚਲਾਓ। ਜਿਹੜਾ ਟੌਪਿਕ ਚੱਲ ਰਿਹਾ ਸੀ, ਉਹ ਟੌਪਿਕ ਚਲਾਓ। ਆਏ ਓ ਰੱਬਾ, ਇਹਦਾ ਮਤਲਬ ਮੰਮੀ ਨੇ ਵੀ ਦੇਖਿਆ ਹੋਇਆ ਇਹਦਾ ਮਤਲਬ।
ਇੱਕ ਹੱਥ ਨਹੀਂ ਦੀ ਮਾਸੀ।
ਮੰਮੀ ਨੇ ਵੀ ਦੇਖਿਆ।
ਉਹ ਕਾਠੇ 'ਚ ਪੇੜਾ ਬਣਾਉਂਦਾ
ਹੋਰ ਪੇੜਾ ਕਿੱਥੇ ਬਣੇ?
ਹੋਰ ਕਿਤੇ ਪੈ, ਹੋਰ ਕਿਤੇ ਪੈ।
ਉਹਦੀ ਇੱਥੋਂ ਇੰਨੀ ਬਾਂਹ ਨਹੀਂ ਦੀ, ਕੱਚ
ਉਹਦੇ ਨਾਲ।
ਹਾਏ ਹਾਏ।
ਪੇੜਾ ਜਿਹੜੇ ਸਮੋਸੇ ਖਾਂਦੇ ਤੁਸੀਂ।
ਕਿੱਥੇ ਬਣਾਉਂਦਾ ਤੂੰ?
ਗੋਲ ਗੱਪੇ ਦਾ ਪੇੜਾ ਨਹੀਂ ਮਾਸੀ, ਉਹ ਤਾਂ ਨਾਨ ਨੂਨ ਬਣਾਉਂਦਾ।
ਉਹ ਮੈਨੂੰ ਲੱਗਦਾ ਦਹੀਂ ਭੱਲੇ ਵਾਲਾ ਨਾ ਹੋਵੇ।
ਹਾਂ, ਦਹੀਂ ਭੱਲੇ ਵਾਲਾ ਵੀ ਹੁੰਦਾ।
ਤਾਂ ਇਹ ਤਾਂ ਬਹੁਤ ਕੁਛ ਆਉਂਦਾ ਹੈ ਦੁਨੀਆ 'ਚ, ਜਿਹੜਾ ਅੱਖਾਂ ਪਰੇ ਜੱਗ ਪਰੇ। ਆਏ ਤਾਂ ਜਿਹੜੀ ਹੁਣ ਆਪਾਂ ਮਠਿਆਈਆਂ ਸਵਾਦ ਲਾ ਲਾ ਕੇ ਖਾਣੇ, ਆਪਾਂ ਨੂੰ ਕੀ ਪਤਾ ਕਿਵੇਂ ਬਣਦੀਆਂ ਨੇ।
ਯਾਰ ਹਾਂ, ਚੱਲਦਾ ਹੈ ਸਾਰੇ ਕਿਤੇ। ਆਪਾਂ ਹੁਣ ਜਿੱਥੋਂ ਮੰਮੀ ਮਠਿਆਈ ਲੈ ਕੇ ਆਏ ਆ, ਪਿੱਛੇ ਜਾ ਕੇ ਦੇਖ ਲਈ ਉਹਨਾਂ ਦੇ ਹੋਟਲ 'ਚ ਹਾਲ, ਉੱਥੇ ਬਣਦੀਆਂ ਨੇ।
ਜਾਣ ਕੇ ਵੀਡੀਓ ਬਣਾਈ ਆ।
ਅੱਖੀਂ ਦੇਖਿਆ ਮੈਂ ਤਾਂ।
ਲਓ ਜੀ ਅਸੀਂ, ਲਓ ਜੀ ਅਸੀਂ,
ਗੁਰੀ ਗਿਆ।
ਪਹੁੰਚੀ ਗਈ ਆ ਮੇਰੀ।
ਹਾਂ, ਸੋਨੀ ਭੈਣ ਪਹੁੰਚੀ।
ਸੋਨੀ।
ਲਓ ਜੀ ਅਸੀਂ, ਮੈਂ ਪਹੁੰਚ ਗਈ ਬਾਠਾ। ਹੁਣ ਬਾਠਾ ਪਹੁੰਚਿਆ ਘੰਟਾ ਹੋ ਗਿਆ ਸਾਨੂੰ। ਇੱਥੇ ਲੱਗਿਆ ਹੋਇਆ ਬਸ ਹੁਣ ਗੱਲਾਂ ਬਾਤਾਂ ਮਾਰਨ। ਕੱਟਣੀ ਨਹੀਂ ਮੈਂ।
ਏਕਮ ਵੀਰ ਤਾਂ ਕਹਿਣਾ ਕੱਲਾ ਆਇਆ ਹੋਇਆ।
ਚੱਲ ਫਿਰ ਹੁਣ ਸੁਣਾ ਸਟੋਰੀ, ਹੁਣ ਟੌਪਿਕ ਨਾ ਚੇਂਜ ਕਰ।
ਕੌਣ ਹੁਣ ਮੇਰੇ ਕਿੰਨੂੰ ਹੋ ਗਈ?
ਇੱਧਰ ਹੋਈ ਹੋਈ ਆ।
ਠੀਕ ਹੈ, ਠੀਕ ਹੈ, ਉਧਰ ਰਹਿ।
ਕਿਹੜਾ ਚੱਲਦਾ ਸੀ?
ਟੌਪਿਕ ਚੱਲਦਾ ਸੀ ਹੁਣ ਕਿਹੜੇ ਆ?
ਇਹ ਵਾਲਾ ਬਸ ਉਹਨਾਂ ਕੇ ਜੀ।
ਇੱਕ ਹੋਰ ਵੀ ਦੱਸਿਆ ਇਹਦਾ, ਪਤਾ ਨਹੀਂ ਕਿਹੜਾ।
ਹਾਂ, ਉਹ ਵਿੱਚ ਕਰਦਾ ਸੀ।
ਹਾਏ ਹਾਏ।
ਰਸਮਲਾਈ ਪਤਾ ਨੀ ਕੀ ਕਹੀ ਗਿਆ।
ਇਹ ਕਹਿੰਦੇ ਭਾਈ ਉਹ ਨਾ ਖਾਇਆ ਨਾ ਕਰੋ। ਇਹ ਬਾਹਰ ਕੀ ਰੌਲਾ ਪੈਂਦਾ? ਹਾਂਜੀ ਫਰੈਂਡਸ, ਇੱਥੇ ਮੈਂ ਪੇਕੇ ਪਹੁੰਚ ਗਈ ਸੀਗੀ। ਗੱਲਾਂ ਬਾਤਾਂ ਅਸੀਂ ਕਰ ਲਈਆਂ ਸੀਗੀਆਂ। ਇੱਥੇ ਰੱਖੜੀਆਂ ਦਾ ਟਾਈਮ ਆ ਗਿਆ ਸੀ। ਅਸੀਂ ਕਿਹਾ ਇੱਥੇ ਆਪਣਾ ਚਾਹ ਪਾਣੀ ਵੀ ਹੋ ਗਿਆ ਸੀ, ਬੈਠੇ ਰੱਖੜੀਆਂ ਬੰਨ੍ਹ ਰਹੇ ਸੀਗੇ ਅਤੇ ਸਹਿਜ ਲੱਗ ਗਈ ਸੀਗੀ, ਮੇਰੀ ਮਾਸੀ ਦਾ ਦੋਹਤਾ ਇਹ ਹੈ ਨਾ, ਅਤੇ ਸਹਿਜ ਇਹਦੇ ਬੰਨ੍ਹਣ ਲੱਗੀ ਸੀਗੀ ਰੱਖੜੀ। ਦੇਖਦਾ ਸੀਗਾ, ਦੇਖ ਲਓ ਫੋਨ ਦੇ ਵਿੱਚ ਵੜਿਆ ਹੋਇਆ ਸੀਗਾ ਅਤੇ ਮੈਂ ਇਹਨੂੰ ਝਿੜਕਦੀ ਸੀ ਵੀ ਪਹਿਲਾਂ ਇੱਧਰ ਰੱਖੜੀ ਦੇਖ, ਇੱਧਰ ਮੈਂ ਫੋਟੋ ਖਿਚਾ ਲਾ, ਖਿਚਾਈ ਨਹੀਂ ਹੈਗੀ, ਬਸ ਫੋਨ 'ਚ ਵੜਿਆ ਹੋਇਆ ਸੀਗਾ। ਇਹਨੂੰ ਤੁਸੀਂ ਜਾਣਦੇ ਹੋ, ਮੇਰੀ ਮਾਸੀ ਦਾ ਬੇਟਾ ਬੜਾ ਏ ਮਨੀ ਹੈ ਨਾ ਮੇਰਾ ਭਾਈ, ਅਤੇ ਦੂਜਾ ਸ਼ਨੀ ਛੋਟਾ ਏ ਹੈ ਨਾ। ਅਤੇ ਇਹ ਵੀ ਪਹਿਲਾਂ ਬਹੁਤ ਘੱਟ ਆਉਂਦਾ ਹੁੰਦਾ ਸੀਗਾ ਵਲੋਗ 'ਚ, ਪਰ ਹੁਣ ਆਉਣ ਲੱਗ ਗਿਆ। ਪਤਾ ਮੈਂ ਕਿਸੇ ਨੂੰ ਫੋਰਸ ਨਹੀਂ ਕਰਦੀ ਹੈਗੀ ਵੀ ਵਲੋਗ 'ਚ ਆਓ, ਵਲੋਗ 'ਚ ਆਓ, ਹੈ ਨਾ। ਜਿਹਦਾ ਜਿਹਦਾ ਦਿਲ ਕਰਦਾ ਉਹ ਫਿਰ ਉਹ ਆਪਣੇ ਆਪ ਹੀ ਆਉਣ ਲੱਗ ਜਾਂਦਾ। ਪਹਿਲਾਂ ਇਹ ਥੋੜ੍ਹਾ ਜਗਦਾ ਜਿਹਾ ਸੀਗਾ, ਪਹਿਲਾਂ ਕੈਮਰਾ ਸ਼ਾਈ ਸੀਗਾ, ਅਤੇ ਹੁਣ ਤਾਂ ਆਉਣ ਲੱਗ ਗਿਆ। ਹੁਣ ਤਾਂ ਕਹਿ ਲੈਂਦਾ ਹੁੰਦਾ ਵੀ ਹਾਂ ਕੋਈ ਨਾ ਲੈ ਲੈ ਵਿੱਚ ਮੈਨੂੰ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਫਿਰ ਇਹ ਛੋਟੇ ਦੀ ਵਾਰੀ ਆ ਗਈ ਸੀਗੀ ਅਤੇ ਮੈਂ ਇਹਦੇ ਵੀ ਬੰਨ੍ਹਣ ਲੱਗ ਗਈ ਸੀਗੀ ਰੱਖੜੀ। ਅਤੇ ਭਾਈ ਮੇਰਾ ਗਿਆ ਹੋਇਆ ਸੀਗਾ, ਉਹ ਹਜੇ ਆਇਆ ਨਹੀਂ ਸੀਗਾ। ਮਤਲਬ ਕਿ ਨਾ ਸਾਡੇ ਨਾ ਪਿੰਡ ਦੇ ਵਿੱਚ ਮਰਗਤ ਜਿਹੀ ਹੋ ਗਈ ਸੀਗੀ, ਉਹਦੇ ਦੋਸਤ ਦੇ ਡੈਡੀ ਦੀ ਡੈਥ ਹੋ ਗਈ ਸੀਗੀ ਅੱਜੇ, ਅਤੇ ਹਲੇ ਥੋੜ੍ਹਾ ਕੁ ਟਾਈਮ ਹੋਇਆ, 3-4 ਮਹੀਨੇ ਕੁ, ਤਿੰਨ ਚਾਰ, ਹਾਂ 4 ਜਾਂ 5 ਮਹੀਨੇ ਹੋਏ ਨੇ। ਪਹਿਲਾਂ ਮੰਮੀ ਦੀ ਡੈਥ ਹੋ ਗਈ ਸੀਗੀ ਅਤੇ ਹੁਣ ਉਹਦੇ ਡੈਡੀ ਦੀ ਡੈਥ ਹੋ ਗਈ ਹੈ ਨਾ, ਉਹਦੇ ਦੋਸਤ ਦੀ। ਪਰ ਅਫਸੋਸ ਬਹੁਤ ਹੋਇਆ ਸੀਗਾ ਹੈ ਨਾ ਵੀ ਚਲੋ ਵੀ ਪਰਮਾਤਮਾ ਨੇ ਦੋਨੇ ਵਿਚਾਰੇ ਉਹ ਕਰਤੇ ਹੈ ਨਾ, ਕਿਉਂਕਿ ਉਮਰ ਵੀ ਜ਼ਿਆਦਾ ਹੈ ਨਹੀਂ ਸੀਗੀ ਇੰਨੀ ਹਜੇ। ਅਤੇ ਇੱਕ ਸਾਡੇ ਆਂਟੀ ਮਤਲਬ ਕਿ ਹੈਗੇ ਨੇ, ਜਦੋਂ ਵੀ ਮੈਂ ਜਾਂਦੀ ਸੀਗੀ, ਦੇਖ ਲਓ ਮੇਰੇ ਬੱਚਿਆਂ ਨੂੰ ਉਹਨਾਂ ਨੇ ਆਪੇ ਬੁਲਾ ਲੈਣਾ ਜਦ ਵੀ ਜਾਣਾ ਹੈ ਨਾ, ਉਹ ਮੰਜਾ ਡਾਹ ਕੇ ਬਾਹਰ ਬੈਠੇ ਹੁੰਦੇ ਸੀਗੇ। ਅਤੇ ਇੱਕ ਉਹ ਆਂਟੀ ਦੀ ਡੈਥ ਹੋ ਗਈ ਸੀਗੀ ਹੈ ਨਾ, ਅਤੇ ਬਹੁਤ ਅੱਜ ਦੁੱਖ ਜਿਹਾ ਵੀ ਲੱਗਿਆ। ਅਤੇ ਇਹ ਹੈ ਜੀ ਮੇਰੀ ਮਾਮਾ ਜੀ ਦਾ ਬੇਟਾ, ਇਹ ਵੀ ਨਾਲ ਆਇਆ ਹੋਇਆ ਸੀਗਾ। ਮੰਮੀ ਹੋਣੀ ਗਏ ਸੀ ਨਾ ਰੱਖੜੀਆਂ ਬੰਨ੍ਹਣ, ਮਾਸੀ ਉਹਨਾਂ ਇਕੱਠੇ ਹੀ ਹੋ ਕੇ, ਅਤੇ ਨਾਲੇ ਆ ਗਿਆ ਸੀਗਾ। ਫਿਰ ਕਹਿੰਦਾ ਵੀ ਮੈਂ ਵੀ ਜਾਣਾ ਨਾਲੇ, ਅਤੇ ਫਿਰ ਇਹ ਵੀ ਆ ਗਿਆ ਸੀ ਇੱਥੇ, ਫਿਰ ਇਹਦੇ ਵੀ ਇੱਥੇ ਬੰਨ੍ਹਤੀ ਸੀਗੀ ਮੈਂ। ਅਤੇ ਬਸ ਜੀ ਇੱਥੇ ਰੱਖੜੀਆਂ ਬੰਨ੍ਹ ਦੇਣੀਆਂ ਸਾਰਿਆਂ ਦੇ। ਇਹੀ ਇੱਕ ਤਿਉਹਾਰ ਹੁੰਦਾ ਹੈ ਨਾ, ਵਧੀਆ ਲੱਗਦਾ ਇਕੱਠੇ ਹੋ ਕੇ ਮਨਾਉਣਾ, ਵਧੀਆ ਲੱਗਦਾ ਹੈ ਨਾ, ਕਿਉਂਕਿ ਬਾਕੀ ਸਾਰੇ ਤਿਉਹਾਰ ਤਾਂ ਆਪਣੇ ਆਪਣੇ ਘਰਾਂ ਦੇ ਵਿੱਚ ਮਨਾਏ ਜਾਂਦੇ ਨੇ ਅਤੇ ਰੱਖੜੀਆਂ ਹੀ ਆ ਜਿਹੜੀਆਂ ਹੈ ਨਾ ਰੌਣਕਾਂ ਜਿਹੀਆਂ ਲਾ ਦਿੰਦੀਆਂ ਨੇ। ਅਤੇ ਇੱਥੇ ਜੀ ਮੈਂ ਆਪਣੇ ਡੈਡੀ ਦੇ ਬੰਨ੍ਹਣ ਲੱਗ ਗਈ ਸੀਗੀ, ਫਿਰ ਇਸ ਤੋਂ ਬਾਅਦ ਬੰਨੂੰਗੀ ਮਾਸੜ ਦੇ, ਮਾਸੀ ਦੇ, ਮੰਮੀ ਦੇ ਹੈ ਨਾ।
ਬਸ ਜੀ, ਕੁੜੀਆਂ ਨਾ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ, ਲੈਣ ਦੇਣ ਦੀਆਂ ਭੁੱਖੀਆਂ ਤਾਂ ਕੁਛ ਨਹੀਂ ਹੁੰਦਾ ਹੈਗਾ, ਹੈ ਨਾ। ਅਤੇ ਬਾਕੀ ਮੇਰੀ ਸੋਚ ਤਾਂ ਇਹੋ ਜਿਹੀ ਆ ਵੀ ਮੈਂ ਤਾਂ ਬਿਲਕੁਲ ਵੀ ਨਹੀਂ ਸੋਚਦੀ ਹੈਗੀ ਵੀ ਹੈ ਨਾ ਮੈਂ ਇੰਨਾ ਇੰਨਾ ਲੈ ਕੇ ਜਾਵਾਂ ਜਾਂ ਐਂ ਕਰਾਂ ਐਂ ਕਰਾਂ, ਹੈ ਨਾ। ਜੋ ਆਪਣੀ ਖੁਸ਼ੀ ਨਾਲ ਇਹਨਾਂ ਨੇ ਦੇਣਾ ਹੁੰਦਾ, ਹੈ ਨਾ, ਆਪਣੀ ਖੁਸ਼ੀ ਨਾਲ ਉਹ ਕਰ ਲੈਂਦੇ ਹਾਂ। ਮੈਂ ਕਦੇ ਅੜਦੀ ਨਹੀਂ ਹੈਗੀ ਵੀ ਮੈਨੂੰ ਇੱਦਾਂ ਨਹੀਂ ਇੱਦਾਂ ਨਹੀਂ। ਹਾਂ, ਮੈਂ ਆਪਣੀ ਮੰਮੀ ਨੂੰ ਇੱਕ ਚੀਜ਼ ਕਹੀ ਵੀ ਮੈਨੂੰ ਕੱਪੜੇ ਨਾ ਲੈ ਕੇ ਦਿਆ ਕਰੋ, ਕਿਉਂਕਿ ਮੈਨੂੰ ਮੰਮੀ ਦੇ ਕੱਪੜੇ ਲਏ ਹੋਏ ਥੋੜ੍ਹੇ ਪਸੰਦ ਘੱਟ ਆਉਂਦੇ ਨੇ। ਮਤਲਬ ਕਿ ਮੰਮੀ ਨੂੰ ਥੋੜ੍ਹਾ ਜਿਹਾ, ਮੇਰੀ ਮੰਮੀ ਨਾ ਥੋੜ੍ਹੇ ਕੱਪੜੇ ਜਿਵੇਂ ਬਰੋਸ਼ੇ ਵਗੈਰਾ ਜਿਹਦੇ ਇੱਦਾਂ ਦੇ ਕੱਪੜੇ ਪਾ ਕੇ ਖੁਸ਼ ਆ, ਅਤੇ ਮੈਂ ਪਿਓਰ ਕੋਟਨ ਪਾ ਕੇ ਖੁਸ਼ ਹਾਂ, ਹੈ ਨਾ। ਅਤੇ ਮੈਂ ਪਿਓਰ ਕੋਟਨ ਪਾਉਂਦੀ ਹਾਂ, ਮੰਮੀ ਨੂੰ ਪਿਓਰ ਕੋਟਨ ਨਹੀਂ ਵਧੀਆ ਲੱਗਦੀ। ਮੰਮੀ ਕਹਿੰਦੀ ਕੀ ਆ, ਇਕੱਠੀ ਜਿਹੀ ਹੋ ਜਾਂਦੀ ਆ, ਹੈ ਨਾ, ਬੇਕਾਰ ਜਿਹੇ ਹੋ ਜਾਂਦੇ ਨੇ। ਮੰਮੀ ਥੋੜ੍ਹਾ ਮਿਕਸ ਜਿਹਾ ਕੱਪੜਾ ਪਾ ਕੇ ਖੁਸ਼ ਆ, ਅਤੇ ਮੈਨੂੰ ਉਹ ਚੀਜ਼ ਥੋੜ੍ਹੀ ਜਿਹੀ ਪਸੰਦ ਨਹੀਂ ਹੁੰਦੀ ਹੈਗੀ। ਫਿਰ ਮੈਨੂੰ ਮੰਮੀ ਹੋਣੀ ਵੀ ਕੱਪੜਾ ਲੀੜਾ ਨਹੀਂ ਲੈ ਕੇ ਦਿੰਦੇ ਹੈਗੇ, ਮੈਨੂੰ ਪੈਸੇ ਹੀ ਦੇ ਦਿੰਦੇ ਹੁੰਦੇ ਨੇ ਵੀ ਤੂੰ ਆਪਣਾ ਆਪੇ ਆਪਣੀ ਪਸੰਦ ਦਾ ਲੈ ਲਈ ਜੋ ਵੀ ਲੈਣਾ, ਹੈ ਨਾ। ਅਤੇ ਮੈਂ ਆਪਣੀ ਪਸੰਦ ਦਾ ਹੀ ਲੈ ਲੈਂਦੇ ਹਾਂ। ਅਤੇ ਮੇਰੀ ਮਾਸੀ ਵੀ, ਮਾਸੀ ਦਾ ਤਾਂ ਵੈਸੇ ਵੀ ਮੈਨੂੰ ਲਿਆ ਹੋਇਆ ਪਸੰਦ ਆ ਜਾਂਦਾ, ਕਿਉਂਕਿ ਮੇਰੀ ਮਾਸੀ ਦੀ ਚੋਇਸ ਔਰ ਮੇਰੀ ਅਸੀਂ ਦੋਨਾਂ ਬਹੁਤ ਸ਼ੋਪਿੰਗ ਕੀਤੀ ਆ ਇਕੱਠੀਆਂ ਨੇ, ਹੈ ਨਾ। ਸਾਨੂੰ ਵਧੀਆ ਲੱਗਦਾ, ਮਾਸੀ ਨੂੰ ਵੀ ਵਧੀਆ ਲੱਗਦੇ ਕੋਟਨ ਵਗੈਰਾ ਦੇ, ਹੈ ਨਾ। ਅਤੇ ਉਹਨਾਂ ਦੀ ਚੀਜ਼ ਲਈ ਹੀ ਮੈਨੂੰ ਪਸੰਦ ਆ ਜਾਂਦੀ ਆ। ਮਤਲਬ ਮੰਮੀ ਦਾ ਨਹੀਂ ਮੈਨੂੰ ਲਿਆ ਹੋਇਆ ਪਸੰਦ ਆਉਂਦਾ ਹੈਗਾ, ਕਿਉਂਕਿ ਮੰਮੀ ਨੇ ਮੇਰੇ ਥੋੜ੍ਹਾ ਜਿਹਾ ਮਿਕਸ ਜਿਹਾ ਕੱਪੜਾ, ਮੈਨੂੰ ਥੋੜ੍ਹੇ ਉਹੋ ਜਿਹੇ ਕੱਪੜੇ ਘੱਟੇ ਪਸੰਦ ਨੇ, ਅਤੇ ਮੈਂ ਪਾਉਂਦੀ ਹਾਂ ਜ਼ਿਆਦਾ ਪਿਓਰ ਕੋਟਨ, ਹੈ ਨਾ, ਤਾਂ ਕਰਕੇ। ਫਿਰ ਇੱਥੇ ਆ ਗਏ ਸੀਗੇ ਮੇਰੀ ਭਾਬੀ, ਭਤੀਜੀ, ਭਤੀਜਾ, ਹੈ ਨਾ। ਇਹ ਆਹ ਛੋਟਾ ਜਿਹਾ ਕਾਕੂ ਸਾਡਾ, ਹੈ ਨਾ, ਅਤੇ ਇਹਦੀ ਵੀ ਪਹਿਲੀ ਰੱਖੜੀ ਆ, ਅਤੇ ਇੱਥੇ ਰੱਖੜੀਆਂ ਬੰਨ੍ਹਦੇ ਬੰਨ੍ਹਦੇ ਇਹ ਵੀ ਆ ਗਏ ਸੀਗੇ ਟਾਈਮ 'ਤੇ, ਪਰ ਇੱਥੇ ਹਲੇ ਚੱਜ ਨਾਲ ਨਹੀਂ ਸੀਗੇ ਮਿਲੇ। ਫਿਰ ਮੈਂ ਬਾਅਦ 'ਚੋਂ ਮਿਲੀ ਸੀਗੀ। ਮੈਂ ਕਿਹਾ ਹਲੇ ਹਲੇ ਆਪਾਂ ਚੱਜ ਨਾਲ ਨਹੀਂ ਮਿਲੇ ਹੈਗੇ, ਵੀ ਹਲੇ ਘੁੱਟ ਕੇ ਜੱਫੀਆਂ ਪਾ ਕੇ ਨਹੀਂ ਮਿਲੇ ਹੈਗੇ, ਕਿਉਂਕਿ ਦੇਖੋ ਜੀ, ਜਿਹੜਾ ਘੁੱਟ ਕੇ ਜੱਫੀ ਪਾ ਕੇ ਮਿਲਣ 'ਚ ਨਾ ਸਕੂਨ ਜਿਹਾ ਏ, ਉਹ ਐਵੇਂ ਮਾੜਾ ਜਿਹਾ ਫੋਰਮੈਲਿਟੀ ਜਿਹਾ ਕਰਕੇ ਮੈਨੂੰ ਨਹੀਂ ਵਧੀਆ ਲੱਗਦਾ ਮਿਲਣਾ, ਹੈ ਨਾ। ਮੈਂ ਇਹਨਾਂ ਨੂੰ ਕਿਹਾ ਰੁਕ ਜਾਓ, ਹੁਣ ਮਾੜਾ ਜਿਹਾ ਵੀਡੀਓ ਚੱਲ ਰਹੀ ਆ, ਮਾਸੀ ਦੇ ਰੱਖੜੀ ਬੰਨ੍ਹ ਦੇਵਾਂ, ਫਿਰ ਆਪਾਂ ਮਿਲਦੇ ਹਾਂ ਚੰਗੀ ਤਰ੍ਹਾਂ, ਹੈ ਨਾ। ਫਿਰ ਅਸੀਂ ਚੰਗੀ ਤਰ੍ਹਾਂ ਮਿਲੇ ਸੀਗੇ। ਅਤੇ ਉਸ ਤੋਂ ਬਾਅਦ ਜੀ ਫਿਰ ਮੇਰਾ ਭਾਈ ਵੀ ਆ ਹੀ ਗਿਆ ਸੀਗਾ, ਕਿਉਂਕਿ ਮੈਂ ਫੋਨ ਕਰਤਾ ਸੀ ਉਹਨੂੰ ਵੀ ਆ ਜਾ, ਹੈ ਨਾ, ਰੱਖੜੀ ਬੰਨ੍ਹਾ ਲਾ, ਅਤੇ ਉਹ ਵੀ ਆ ਗਿਆ ਸੀ। ਇੱਥੇ ਅਸੀਂ ਭਤੀਜੀ ਅਤੇ ਮੈਂ ਦੋਨੋਂ ਲੱਗ ਗਈਆਂ ਸੀਗੀਆਂ ਰੱਖੜੀ ਬੰਨ੍ਹਣ। ਫਿਰ ਅਸੀਂ ਕਿਹਾ ਚਲੋ ਵੀ ਉਹ ਦੇਖੋ ਕਿਵੇਂ ਦੇਖਦਾ ਆਪਣੀ ਮੰਮਾ ਨੂੰ ਬੈਠਾ ਗੋਦੀ 'ਚ। ਅਤੇ ਮੇਰਾ ਭਾਈ ਨਾ ਥੋੜ੍ਹਾ ਕੈਮਰਾ ਸ਼ਾਈ ਆ, ਹੈ ਨਾ, ਕਿਉਂਕਿ ਹਰ ਇੱਕ ਨੂੰ ਵੀਡੀਓ 'ਚ ਆਉਣਾ ਇੰਨਾ ਨਹੀਂ ਪਸੰਦ ਹੁੰਦਾ। ਆ ਜਾਂਦਾ ਥੋੜ੍ਹਾ ਬਹੁਤਾ ਆਉਂਦਾ ਹੁੰਦਾ, ਜ਼ਿਆਦਾ ਨਹੀਂ, ਮਤਲਬ ਕਿ ਕੈਮਰਾ ਸ਼ਾਈ ਜਿਹਾ ਥੋੜ੍ਹਾ ਜਿਹਾ। ਅਤੇ ਫਿਰ ਮੈਂ ਜ਼ਿਆਦਾ ਕਿਸੇ ਨੂੰ ਫੋਰਸ ਵੀ ਨਹੀਂ ਕਰਦੀ ਹੈਗੀ ਵੀ ਆਓ ਆਓ ਤੁਸੀਂ, ਹੈ ਨਾ, ਮੇਰੇ ਵਲੋਗ 'ਚ ਆਓ। ਜਿਹਦਾ ਦਿਲ ਕਰਦਾ ਹੁੰਦਾ, ਮੈਂ ਸ਼ੁਰੂ ਤੋਂ ਹੀ ਇਹੀ ਰੱਖਿਆ ਵੀ ਜਿਹਦਾ ਦਿਲ ਕਰਦਾ ਉਹ ਆ ਜਾਂਦਾ, ਜਿਹਦਾ ਨਹੀਂ ਦਿਲ ਕਰਦਾ ਆਪਾਂ ਉਹਨੂੰ ਧੱਕੇ ਨਾਲ ਨਹੀਂ ਲੈ ਕੇ ਆਉਂਦੇ ਹੈਗੇ। ਚਲੋ ਇਹ ਥੋੜ੍ਹਾ ਜਿਹਾ ਆ ਗਿਆ ਸੀਗਾ ਇਹ। ਫਿਰ ਉਸ ਤੋਂ ਬਾਅਦ ਇੱਥੇ ਆਪਾਂ ਬੰਨ੍ਹਤੀ ਸੀਗੀ ਰੱਖੜੀ। ਅਤੇ ਬਸ ਜੀ ਇਹੀ ਭੈਣਾਂ ਤਾਂ ਚਾਹੁੰਦੀਆਂ ਨੇ, ਹੈ ਨਾ, ਵੀ ਭਾਈਆਂ ਦੇ ਘਰ ਹੱਸਦੇ ਵਸਦੇ ਰਹਿਣ, ਹੈ ਨਾ, ਅਤੇ ਸਾਨੂੰ ਦੰਦੇ ਨਾ ਥੱਕਣ, ਅਤੇ ਇਹਨਾਂ ਦੀਆਂ ਕਮਾਈਆਂ 'ਚ ਇੰਨੀਆਂ ਕੁ ਬਰਕਤਾਂ ਹੋਣ ਵੀ ਸਾਨੂੰ ਇਹ ਦੰਦੇ ਦੰਦੇ ਹੀ ਨਾ ਥੱਕਣ, ਹੈ ਨਾ। ਇੰਨਾ ਦੇਣ ਵੀ ਅਸੀਂ ਵੀ ਖੁਸ਼ ਹੋਈਏ, ਹੈ ਨਾ, ਵੀ ਸਾਨੂੰ ਇਹਨਾਂ ਦੇ ਘਰ 'ਚ ਜਦੋਂ, ਹੈ ਨਾ, ਇਹਨਾਂ ਦੇ ਪਰਮਾਤਮਾ ਇਹਨਾਂ ਦੀ ਵਧੀਆ ਸੁਣੂਗਾ ਤਾਂ ਅਸੀਂ ਤਾਂ ਖੁਸ਼ ਹੀ ਹਾਂ, ਹੈ ਨਾ।
ਚਲੋ ਆ ਜਾਓ, ਚੱਲੀਏ, ਚਲੋ ਚਲੋ, ਚੱਲ ਮੇਰਾ ਪੁੱਤ, ਚੱਲ ਮੇਰਾ ਪੁੱਤ, ਚੱਲ ਚੱਲੀਏ, ਚੱਲੀਏ, ਚਲੋ।
ਕੀ
ਚਾਹ ਫੜਾ ਦੇ। ਕੋਈ ਨਾ, ਬਸ ਬਹੁਤ ਹੈ ਇੰਨੀ ਕੇ।
ਮੰਮੀ ਕਹਿੰਦੀ ਥੋੜੀ ਥੋੜੀ ਪਾਣੀ।
ਜ਼ਿਆਦਾ ਥੋੜੀ ਕਰਤੀ ਨਾ ਉਹਨੇ।
ਉਹ ਲਵਲੀ ਦੇਖਣੀ ਹੈ। ਜ਼ਿਆਦਾ ਹੀ ਥੋੜੀ ਆ ਲਵਲੀ।
ਕੋਈ ਕਹੀ ਜਾ।
ਕਿਹਾ ਨਾ ਕਰੋ।
ਸੋਨਾ ਉਹਨਾਂ ਦੇ ਹੋਣਾ ਮੇਲਾ।
ਆਹ ਵੀਰਵਾਰ ਨੂੰ।
ਵੀਰਵਾਰ ਨੂੰ।
ਇੱਕ ਹਾਲੀ ਵੀਰਵਾਰ ਨੂੰ।
ਅੱਛਾ।
ਇਹ ਉਹਨਾਂ ਦਾ ਦੂਆ ਇਹ।
ਹੈ 3 ਦਿਨ ਲੱਗਣਾ ਉਹਨਾਂ ਦੇ ਵੀ ਤਾਂ, ਉਹਨਾਂ ਦੇ ਵੀ ਤਿੰਨ, ਹਾਂ, ਉਹਨਾਂ ਦੇ 3 ਦਿਨ ਲੱਗਣਾ, ਤੁਹਾਡੇ ਵੀ 3 ਦਿਨ ਲੱਗਦਾ ਨਾ ਉਹਨਾਂ। ਹਾਂ।
ਉਹਨਾਂ ਦੇ ਅਸੀਂ ਸਾਡਾ ਇੱਕ ਜਾਣੀ ਇੱਕ ਵੀਰਵਾਰ ਅਸੀਂ ਵੀ ਦੇਖ ਕੇ ਆਉਣਾ ਉੱਥੇ ਜਾਏ।
ਕਹਿੰਦੀ ਸੀ, ਕਹਿੰਦੀ ਮੰਨਾ ਵੀ ਆਉਂਗੀ ਜਾਂਦੇ ਹੋਏ।
ਗੁਲਗੁਲੇ ਬਣਾ ਕੇ ਟੇਕਣਾ ਪੈਂਦਾ ਨੇੜੇ ਨੇੜੇ। ਉਹ ਮਾਤਾ ਰਾਣੀ ਦਾ ਹੁੰਦਾ ਲਾਲਾ ਲੂਣ ਮਿਰਚ ਜਿਹਾ।
ਅੱਛਾ, ਮਾਤਾ ਰਾਣੀ।
ਮੈਂ ਦੇਖ ਦੇਖ ਕੇ ਖਾਣ ਤਾਂ ਜਾਂਦੀ ਵੀ ਲਵਲੀ ਨੇ ਮਿੱਠਾ ਖਾ ਕੇ ਪੂਰੀ ਹੋਣੀ ਆ। ਬਾਲਾ ਵਾਲਾ ਮੂੰਹ ਚ ਲੂਣ ਮਿਰਚ।
ਇਹਦੇ ਵਿੱਚ ਵੀ ਮਿਰਚਾਂ ਨਹੀਂ ਹੈਗੀਆਂ। ਹਾਏ ਹਾਏ, ਮੈਂ ਕਿੱਥੇ ਮਿੱਠਾ ਤਾਂ ਮੈਂ ਖਾਧਾ ਹੀ ਨਹੀਂ ਜਮਾ ਹੀ।
ਤਾਂ ਕੱਲਾ ਨੂਨ ਜਿਹਾ ਹੋ ਗਿਆ ਤਾਂ ਸਬਰ।
ਤੂੰ ਮੰਨੋਗੀ ਨਹੀਂ, ਮੈਂ ਬਿਲਕੁਲ ਨਹੀਂ ਖਾਧਾ ਕੱਲ ਦੇ ਪਰਸੋਂ ਦੇ, ਕਿਉਂਕਿ ਮੇਰੇ ਦਰਦ ਹੋ ਰਿਹਾ ਸੀ ਕਾਲਜੇ 'ਚ ਪਰਸੋਂ ਦਾ। ਮੇਰੇ ਇੰਨਾ ਦਰਦ ਹੋਵੇ, ਇੱਥੇ ਦਰਦ ਜਾ ਕੇ ਪਿੱਛੇ ਜਾ ਰਿਹਾ ਸੀ। ਸਤਨਾਮ ਕੱਲ ਟੀਕਾ ਲਵਾ ਕੇ ਲੈ ਕੇ ਆਇਆ।
ਮੈਂ ਤਾਂ ਆਪ ਨਹੀਂ ਹੁਣ ਮਿੱਠਾ ਪਸੰਦ ਹੈਗਾ।
ਹੋਰ ਅੱਜ ਵੀ ਬੁਲਾਇਆ ਸੀ, ਅੱਜ ਮੈਂ ਗਈ ਨਹੀਂ ਹੈਗੀ ਫਿਰ।
ਪੈਰ ਤੇ ਮਹਿੰਦੀ ਲਾਈ ਬੈਠੀ ਆ।
ਸਿੰਮੂ ਬਹੁਤ ਲੱਛਣ ਕਰਦੀ ਹੈ, ਉਹ ਮੇਰੇ ਆਪਣੇ ਪੈਰ ਘੜੀਸੀ ਜਾਂਦੀ ਹੈ ਰਾਤ ਨੂੰ, ਲਵਾ ਲੈ, ਲਵਾ ਲੈ, ਲਵਾ ਲੈ।
ਲਵਲੀ ਕਿੰਨੀ ਲਾ ਕੇ ਰੱਖਦੀ ਹੈ, ਹਲੇ ਟਾਈਮ ਲਾ ਕੇ ਰੱਖਦੀ, ਤਾਰਦੀ ਉਹਨੇ।
ਮਹਿੰਦੀ।
ਮਹਿੰਦੀ ਇਹ ਮੈਂ ਤਾਂ ਉਹੀ ਤਾਂ ਮੈਂ ਮਲਕੀਤ ਨੂੰ ਕੱਲ ਕਿਹਾ ਏ, ਮੈਂ ਕਿਹਾ ਜਿੰਨੀ ਮੈਂ ਮਹਿੰਦੀ ਲਾਉਂਦੀ ਸੀਗੀ ਉਹਨਾਂ ਦਾ ਕੋਈ ਡਿਜ਼ਾਈਨ ਬੰਨਾ ਜਦੀ ਮੈਂ ਮੰਗਵਾ ਲੈਂਦੀ ਸੀ।
ਉਹਨਾਂ ਕੋਈ ਲਾਉਂਦਾ।
ਉਹ ਕਹਿੰਦੀ ਮੰਮੀ ਤੁਸੀਂ ਇੰਨੀ ਲਾਉਂਦੇ ਨਹੀਂ, ਤੁਸੀਂ ਨਹੀਂ ਇਸ ਵਾਰ ਲਵਾਈ।
ਮੈਂ ਕਿਹਾ ਮੈਂ ਹਨਾ ਦਿਲੋਂ ਨਾ ਉਹੀ ਤਾਂ ਗੱਲ ਹੈ, ਮੈਂ ਕਿੰਨੀ ਲਾ ਲਾ ਕੇ ਰੱਖਦੀ ਫਰਕ ਪੈ ਜਾਂਦਾ ਨਾ।
ਲਵਲੀ ਫਰਕ ਪਈ
ਇਹ ਨਹੀਂ ਬਿਨਾਂ
ਹੁਣ ਤੇ ਆਪੇ ਲਾਣੀ ਪੈਂਦੀ ਆ।
ਉਹ ਬਿਨਾਂ ਕੂਲਰ ਤੇ
ਲਾਇਆ ਹੋਇਆ ਤਾਂ।
ਹਾਏ, ਉਹ ਤਾਂ ਗੂੰਜ ਵੀ ਨਹੀਂ ਕਰਦੀ, ਉਹ ਤਾਂ ਕਰਦਾ।
ਬੰਦ ਕਰਤੀ।
ਬੰਦ ਕਰ ਤਾਂ ਪਤਾ ਨਹੀਂ ਲੱਗਣਾ ਵੀ ਹੁਣੇ ਫਿਰ ਕਿਉਂਕਿ ਉੱਧਰ ਕਿਹੜਾ ਕੋਈ ਗਿਆ, ਜਦ ਕੱਲਾ ਬੰਦਾ ਹੁੰਦਾ ਨਾ ਫਿਰ ਬਹੁਤ ਵਧੀਆ ਹੁੰਦੀ ਆ।
ਮੈਨੂੰ ਕਿਹਾ ਪਾਪਾ ਨੇ। ਮੈਂ ਮਲਕੀਤ ਨੂੰ ਕੱਲ ਹੀ ਕਿਹਾ, ਮੈਂ ਕਿਹਾ ਦੇ ਲਾ ਹੁਣ ਐਸਾ ਟਾਈਮ ਆ ਗਿਆ, ਆਪੇ ਘੁਗੜੂ ਮੁਗੜੂ ਮਾਰਨੇ ਪੈਂਦੇ, ਨਹੀਂ ਤਾਂ ਲਾ ਲੈਂਦੇ ਸੀ।
ਸਾਡੇ ਸਿੰਮੂ ਦੇਖ, ਅੱਜ ਮਹਿੰਦੀ ਲਾਈ, ਕੱਲ ਉਹਦੇ ਉੱਤਰ ਗਈ, ਪਰਸੋਂ ਉਹਨਾਂ ਨੇ ਫੇਰ ਲਾ ਦਿੱਤੀ।
ਇਹ ਲਵਲੀ ਕਿਹੜਾ ਤਾਰ ਨੂੰ ਦਿੰਦੀ ਸੀ?
800-800 ਦੀ, 900-900 ਦੀ।
ਮਹਿੰਦੀ, ਟਿੱਕੇ ਬਥੇਰੇ ਸੋਹਣੇ ਜੱਟਦੇ ਨੇ।
ਹਾਂ, ਮੈਂ ਕਿਹਾ ਰਹਿਣੇ ਦੋ ਮੈਂ ਹਾਂ, ਤੇ ਮੈਂ ਆਪੇ ਰੰਗੇ ਹੱਥ ਰੰਗਣੇ।
ਆਹ ਹੁਣ ਦੀ ਮਾੜੀ ਲੱਗਦੀ ਆ।
ਹਾਂ, ਸੋਹਣੀ ਲੱਗਦੀ ਆ। ਇਹ ਤੂੰ ਤਾਂ ਸਹਿਜੋ ਤੋਂ ਲੈ ਲੈ, ਇਹਦੇ ਸਿੱਖ ਜੂਗੀ ਇਹ ਹਨਾ।
ਡਿਜ਼ਾਈਨ ਦੇ ਕਿੰਨੇ
ਬਹੁਤ ਵਧੀਆ ਜਿੱਦਾਂ ਦਾ ਤੂੰ ਇਹ
ਮਹਿੰਦੀਆਂ ਤੇ ਮੈਂ ਕਿੰਨਾ ਮੈਂ ਪੈਸਾ ਪੱਟ ਲਿਆ।
ਹਰ ਇੱਕ ਸਾਲ ਭੂਆ ਲਾ ਕੇ ਆਉਂਦੇ, ਕਰਵਾ ਚੌਥ ਨੂੰ ਤੇ ਰੱਖੜੀ ਨੂੰ ਭੂਆ ਨੇ ਲਾਣੀ।
ਹੁਣ ਤੂੰ ਆਪਣਾ ਇਹ ਤੋਂ ਹੁਣ ਇਹ ਤੋਂ ਲਵਾਇਆ ਕਰ।
ਹਾਂ।
ਇਹ ਸਿੱਖੂਗੀ ਫਿਰ ਇਹ ਗਾਹਾਂ ਗਾਹਾਂ ਚੱਲ ਤੇਰੇ ਲੱਗੀ ਹੋਈ ਦੇਖਣਗੇ ਨਾ, ਤੂੰ ਇਹਦੇ ਪਰ ਪਾਇਆ ਕਰ ਫਿਰ।
ਮੈਂ ਤਾਂ ਤੀਆਂ ਤੇ ਆਪ ਲਾ ਲਈ ਸੀ।
ਮੈਂ ਇੱਕ ਟਿੱਕਾ ਸਾਈਡ।
ਹਾਂ, ਤਾਂ ਮੈਂ ਤਾਂ ਐਵੇਂ ਗਾਣੀਆਂ ਆਪੇ ਮਾਰ ਲਏ ਸੀਗੇ ਬਸ।
ਵੀਰੇ ਬੜੀ। ਮੈਂ ਦੇਖ ਲਾ ਆਪੇ ਗੁੱਗੋ ਲਵਲੀ ਕਹਿੰਦੀ ਤੂੰ ਤਾਂ ਵਿਆਹ ਨਹੀਂ ਲਾ ਲਈ। ਮੇਰੇ ਵਿਆਹ ਨੂੰ ਐ ਡੱਕੇ ਨਾਲ ਲਾਈ ਤੀ।
ਆਪਣੇ ਤੀਆਂ ਨਹੀਂ ਮਨਾਈਆਂ
ਲੈ ਬਹੁਤ ਮਨਾਈਆਂ।
ਹਾਂ।
ਸਾਡੇ ਤਾਂ ਇੰਨੀਆਂ 4 ਵਜੇ ਤੱਕ ਚੱਲੀਆਂ ਨੇ ਤੀਆਂ।
ਐਤਵਾਰ ਨੂੰ।
ਪਰ ਮੈਂ ਨਹੀਂ ਗਈ ਹੈਗੀ।
ਐਤਵਾਰ ਨੂੰ।
ਮੈਂ ਲੱਖੇ ਪਰਸੋਂ।
ਇਹਨੇ ਕੀ ਪਾ
ਉਹ ਆ ਪਾਲੇ ਇੱਧਰ ਉਹ ਮੰਗੇ ਦਾ।
ਸਾਡੇ ਘਰ ਆਈਆਂ ਤੀਆਂ ਹਾਏ ਕਰ ਕਰਕੇ ਮੈਂ ਕਿਹਾ ਦੇਖ। ਇਹ ਤੇਰੇ ਕੋਲ ਸ਼ੋ ਨਹੀਂ ਹੁੰਦੇ, ਨੰਬਰ ਨਹੀਂ ਹੈਗਾ ਤੇਰੇ ਕੋਲ ਕਿਸੇ ਦਾ? ਉਹਦੇ ਵਿੱਚ ਫੋਟੋਆਂ ਪਾਈਆਂ ਹੁੰਦੀਆਂ, ਸਟੇਟਸ ਪਾਏ ਹੁੰਦੇ ਨੇ।
ਕਿਹੜੇ ਪਾਇਆ ਕਿਸੇ ਨੇ?
ਕਿਸੇ ਨੇ ਨਹੀਂ ਪਾਏ, ਮੰਨਣਾ ਹੀ ਨਹੀਂ।
ਪਰ ਪਾਈ ਨਹੀਂ ਕਿਸੇ ਤੂੰ ਵੀ।
ਆਹ ਦੇਖੋ ਜੀ, ਤੁਹਾਡੇ ਨਾਨਾ ਸਾਹਿਬ ਜੀ ਆਏ ਨੇ, ਇੱਧਰ ਬਣਾਓ।
ਪਾਉਂਦੇ ਤੀਆਂ ਦੇ।
ਮੈਂ ਕਿੱਥੇ ਗਿਆ?
ਕਹੋ ਸਤਿ ਸ਼੍ਰੀ ਅਕਾਲ।
ਮੈਂ ਕਿਹਾ ਨਾਨਾ ਸਾਹਿਬ ਜੀ ਆਏ ਨੇ ਇੱਧਰ।
ਲਾਈ ਹੋਈ ਆ ਵੀਡੀਓ ਬਣ ਰਹੀ ਆ।
ਬਲੌਗ ਚ ਆਣੇ।
ਵੀਡੀਓ।
ਬੋਲਿਓ ਨਾ ਕੁਛ। ਮੰਨਾ ਤੂੰ ਇੱਕ ਨੇ ਤੇਰੀ ਬਣ ਜੂਗੀ ਫਿਰ ਡੱਬਿਆਂ ਨਾਲ।
ਹਾਂ।
ਕੱਟ ਦੂੰਗੀ।
ਨਾ ਚਲੋ, ਚੁਗਲੀਆਂ ਨਹੀਂ ਕਰ, ਬੱਚਾ ਵਾ।
ਆਂਟੀ ਦਾ ਚਾਹ ਲਈ ਇਹਦਾ।
ਇੱਕ ਵਾਰੀ ਤਾਂ ਪਾ ਕੇ ਦੇਖੀ, ਮੈਂ ਤੈਨੂੰ ਮੈਂ ਦੱਸੂ।
ਚੁਗਲੀਆਂ ਕਰਦੀ ਹੁਣ ਸਾਰੀਆਂ ਚੁਗਲੀਆਂ।
ਕੱਟ ਲਈ ਇਹ।